ਇਸ ਵੇਲੇ ਦੀ ਵੱਡੀ ਖਬਰ ਪਟਿਆਲੇ ਤੋਂ ਆ ਰਹੀ ਆ, ਜਿੱਥੇ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਅੱਜ ਜਿਹੜਾ ਨਾਮਜ਼ਦਗੀ ਦੇ ਆਖਰੀ ਦਿਨ ਸੀ ਤੇ ਆਖਰੀ ਦਿਨ ਦੇ ਵਿੱਚ ਜਿਹੜਾ ਅੱਜ ਹੰਗਾਮਾ ਦੇਖਣ ਨੂੰ ਮਿਲਿਆ, ਉੱਥੇ ਦੋ BJP ਲੀਡਰਾਂ ਦੇ ਜਿਹੜੇ ਉਮੀਦਵਾਰ ਬਣੇ ਹੋਏ ਸੀ, ਉਹਨਾਂ ਦੀਆਂ ਫਾਈਲਾਂ ਲੈ ਕੇ ਇੱਕ ਅਣਜਾਣ ਆਦਮੀ ਉਸ ਜਗ੍ਹਾ ਤੋਂ ਫਰਾਰ ਹੋ ਜਾਂਦਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਪੁਲਿਸ ਵੀ ਮੌਜੂਦ ਹੈ। ਪੁਲਿਸ ਦੀ ਮੌਜੂਦਗੀ ਦੇ ਵਿੱਚ ਜਿਹੜਾ BJP ਉਮੀਦਵਾਰਾਂ ਦੀਆਂ ਫਾਈਲਾਂ ਖੋਹੀਆਂ ਜਾਂਦੀਆਂ ਨੇ, ਉਹ ਆਦਮੀ ਉੱਥੋਂ ਫਰਾਰ ਹੋ ਜਾਂਦਾ। ਇਸ ਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਪੁਲਿਸ ਦੀ ਮੌਜੂਦਗੀ ਦੇ ਵਿੱਚ ਇੱਕ ਬੰਦਾ ਜਿਹੜੀਆਂ ਨੋਮੀਨੇਸ਼ਨ ਫਾਈਲਾਂ ਸੀਗੀਆਂ ਉਹ ਲੈ ਕੇ ਫਰਾਰ ਹੋ ਜਾਂਦਾ, ਜਿਸ ਤੋਂ ਬਾਅਦ ਲਗਾਤਾਰ ਜਿਹੜਾ ਹੰਗਾਮਾ ਹੈ ਉਹ ਪਟਿਆਲੇ ਦੇ ਵਿੱਚ ਵਧਦਾ ਜਾ ਰਿਹਾ ਹੈ, ਕਿਉਂਕਿ ਹੁਣ ਅੱਜ ਜਿਹੜਾ ਦੁਪਹਿਰ 3 ਵਜੇ ਤੱਕ ਆਖਰੀ ਸਮਾਂ ਹੈ ਫਾਈਲਾਂ ਭਰਨ ਦਾ। 3 ਵਜੇ ਤੱਕ ਜਿੰਨੀਆਂ ਫਾਈਲਾਂ ਭਰੀਆਂ ਗਈਆਂ ਓਨੇ ਨੋਮੀਨੇਸ਼ਨ ਹੀ ਜਿਹੜੇ ਰਹਿਣਗੇ, ਕਿਉਂਕਿ ਅੱਜ ਦਾ ਜਿਹੜਾ ਦਿਨ ਹੈ ਉਹ ਲਾਸਟ ਦਿਨ ਹੈ। 9 ਤਰੀਕ ਤੋਂ ਲੈ ਕੇ 12 ਤਰੀਕ ਤੱਕ ਚੋਣ ਕਮਿਸ਼ਨ ਦੇ ਵੱਲੋਂ ਨਾਮਜ਼ਦਗੀ ਪੇਪਰ ਭਰਨ ਦੀ ਤਰੀਕ ਰੱਖੀ ਗਈ ਸੀ। 13 ਦਸੰਬਰ ਭਾਵ ਕੱਲ ਨੂੰ ਜਿਹੜੀ ਇਹਨਾਂ ਪੇਪਰਾਂ ਦੀ ਪੜਤਾਲ ਹੋਵੇਗੀ, ਕਾਨੂੰਨੀ ਜਾਂਚ ਹੋਵੇਗੀ ਤੇ ਮੁੜ ਕੇ 14 ਦਸੰਬਰ ਭਾਵ ਪਰਸੋਂ, ਇੱਕ ਦਿਨ ਛੱਡ ਕੇ ਪਰਸੋਂ ਨੂੰ ਜਿਹੜੇ ਉਮੀਦਵਾਰ ਆਪਣਾ ਨਾਮ ਵਾਪਸ ਲੈਣਾ ਚਾਹੁੰਦੇ ਨੇ, ਆਪਣੀ ਫਾਈਲ ਵਿਡਰਾਅ ਕਰਨਾ ਚਾਹੁੰਦੇ ਨੇ, ਉਹ ਕਰ ਸਕਦੇ ਨੇ। ਤਾਂ 21 ਜਨਵਰੀ ਨੂੰ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਨਗਰ ਨਿਗਮ ਦੀਆਂ, ਉਸ ਦੇ ਲਈ ਅੱਜ ਨੋਮੀਨੇਸ਼ਨ ਦਾ ਆਖਰੀ ਦਿਨ ਹੈ ਤੇ ਆਖਰੀ ਦਿਨ ਦੇ ਵਿੱਚ ਜਿਹੜਾ ਪੂਰਾ ਹੰਗਾਮਾ ਦੇਖਣ ਨੂੰ ਮਿਲ ਸਕਦਾ ਹੈ। ਤੁਹਾਨੂੰ ਤਸਵੀਰਾਂ ਪਟਿਆਲੇ ਦੀਆਂ ਦਿਖਾ ਰਹੇ ਹਾਂ, ਜਿੱਥੇ ਨੋਮੀਨੇਸ਼ਨ ਭਰਨ ਨੂੰ ਲੈ ਕੇ ਜਿਹੜਾ ਜ਼ੋਰਦਾਰ ਡਰਾਮਾ ਕੀਤਾ ਜਾ ਰਿਹਾ, ਪੂਰਾ ਹੰਗਾਮਾ ਕੀਤਾ ਜਾ ਰਿਹਾ, ਕਿਉਂਕਿ ਜਿਹੜੀ ਭੀੜ ਹੈ ਉਹ ਵੱਧਦੀ ਜਾ ਰਹੀ ਆ। ਇਸੇ ਭੀੜ ਦੇ ਵਿੱਚ ਪੁਲਿਸ ਦੀ ਮੌਜੂਦਗੀ ਦੇ ਵਿੱਚ ਦੋ BJP ਲੀਡਰਾਂ ਦੀਆਂ ਫਾਈਲਾਂ ਖੋਹ ਕੇ ਇੱਕ ਅਣਜਾਣ ਆਦਮੀ ਉਸ ਜਗ੍ਹਾ ਤੋਂ ਫਰਾਰ ਹੋ ਜਾਂਦਾ, ਜਿਸ ਤੋਂ ਬਾਅਦ ਲਗਾਤਾਰ ਜਿਹੜਾ ਮਾਹੌਲ ਹੈ ਉਹ ਤਣਾਅਪੂਰਨ ਬਣਿਆ ਹੋਇਆ। ਲਗਾਤਾਰ ਜਿਹੜੀ ਸਥਿਤੀ ਹੈ ਉਹ ਹੁਣ ਪੁਲਿਸ ਦੇ ਕੰਟਰੋਲ ਤੋਂ ਬਾਹਰ ਹੁੰਦੀ ਦਿਖਾਈ ਦੇ ਰਹੀ ਆ, ਕਿਉਂਕਿ ਅੱਜ ਆਖਰੀ ਦਿਨ ਸੀ। ਆਖਰੀ ਦਿਨ ਦੇ ਵਿੱਚ ਜਿਹੜੀਆਂ ਨੋਮੀਨੇਸ਼ਨਸ ਨੇ ਉਹ ਕਾਫੀ ਜ਼ਿਆਦਾ ਹੋ ਜਾਂਦੀਆਂ, ਤਾਂ ਇਸੇ ਨੋਮੀਨੇਸ਼ਨ ਦੇ ਆਖਰੀ ਦਿਨ ਇਸੇ ਭੀੜ ਭੜੱਕੇ ਦੇ ਵਿੱਚ ਜਿਹੜੀ ਦੋ BJP ਲੀਡਰਾਂ ਦੀਆਂ ਜਿਹੜੀਆਂ ਫਾਈਲਾਂ ਖੋਹ ਕੇ ਜਿਹੜਾ ਆਦਮੀ ਫਰਾਰ ਹੁੰਦਾ, ਪੁਲਿਸ ਦੀ ਮੌਜੂਦਗੀ ਦੇ ਵਿੱਚ ਇਹ ਪੂਰੀ ਘਟਨਾ ਹੁੰਦੀ ਹੈ। ਇਹ ਘਟਨਾ ਜਿਹੜੀ ਉਹ ਪੁਲਿਸ ਪ੍ਰਸ਼ਾਸਨ ਤੇ ਵੀ ਜਿਹੜੇ ਸਵਾਲ ਖੜੇ ਕਰਦੀ ਹੈ ਕਿ ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਜਿਹੜਾ ਉਹ ਬੰਦਾ ਫਾਈਲਾਂ ਖੋਹ ਕੇ ਫਰਾਰ ਹੁੰਦਾ, ਜਿਸ ਤੋਂ ਬਾਅਦ BJP leader ਵੀ ਜਿਹੜੇ ਉਹ ਪੰਜਾਬ ਸਰਕਾਰ ਤੇ ਵੀ ਵੱਡੇ ਇਲਜ਼ਾਮ ਲਗਾਉਂਦੇ ਨਜ਼ਰ ਆਏ ਨੇ, ਪੁਲਿਸ ਪ੍ਰਸ਼ਾਸਨ ਤੇ ਵੀ ਵੱਡੇ ਇਲਜ਼ਾਮ ਲੱਗਦੇ ਹੋਏ ਨਜ਼ਰ ਆ ਰਹੇ ਨੇ। BJP ਲੀਡਰਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ, ਉਹਨਾਂ ਉਮੀਦਵਾਰਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੀਆਂ ਫਾਈਲਾਂ ਜਾਣ ਬੁੱਝ ਕੇ ਖੋਹੀਆਂ ਗਈਆਂ ਨੇ। ਪੁਲਿਸ ਪ੍ਰਸ਼ਾਸਨ ਨੇ ਵੀ ਉਹਨਾਂ ਖੋਹਣ ਵਾਲਿਆਂ ਦਾ ਸਾਥ ਦਿੱਤਾ। ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਜਿਹੜੀ ਇਹ ਪੂਰੀ ਘਟਨਾਕ੍ਰਮ ਵਾਪਰਿਆ ਹੈ, ਪੂਰੀ ਘਟਨਾ ਹੋਈ ਹੈ। ਦੋ BJP ਉਮੀਦਵਾਰਾਂ ਦੀਆਂ ਜਿਹੜੀਆਂ ਫਾਈਲਾਂ ਨੇ ਉਹ ਖੋਹੀਆਂ ਗਈਆਂ ਨੇ। ਵੱਡੀ ਖਬਰ ਹੈ ਕਿ ਨਗਰ ਨਿਗਮ ਦੀਆਂ ਚੋਣਾਂ 21 ਜਨਵਰੀ ਨੂੰ ਹੋਣ ਜਾ ਰਹੀਆਂ ਨੇ। ਉਸੇ ਚੋਣਾਂ ਦੇ ਮੱਦੇਨਜ਼ਰ ਅੱਜ ਆਖਰੀ ਦਿਨ ਸੀ। ਅੱਜ ਆਖਰੀ ਦਿਨ ਨੋਮੀਨੇਸ਼ਨ ਭਰੇ ਜਾਣੇ ਨੇ। ਅੱਜ ਦੁਪਹਿਰ 3 ਵਜੇ ਦਾ ਸਮਾਂ ਜਿਹੜਾ ਨਿਰਧਾਰਤ ਕੀਤਾ ਗਿਆ ਸੀ, 3 ਵਜੇ ਤੱਕ ਜਿਹੜੀਆਂ ਉਹ ਫਾਈਲਾਂ ਭਰੀਆਂ ਜਾਣਗੀਆਂ, ਨਾਮਜ਼ਦਗੀ ਜਿਹੜੇ ਪੇਪਰ ਨੇ ਉਹ ਭਰੇ ਜਾਣਗੇ।
ਇਸ ਤਰ੍ਹਾਂ ਦਾ ਲੋਕਤੰਤਰ ਦਾ ਹੱਤਿਆ ਸਾਡੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੂੰ ਬੇਨਤੀ ਕਰਦਾ,
ਫਾਰਮ ਭਰਨ ਦੀ ਤਾਂ ਘੱਟੋ ਘੱਟ ਹਰ ਕਿਸੇ ਨੂੰ ਅਧਿਕਾਰ ਹੈ।
ਇੱਥੇ ਮਿਲਟਰੀ ਲਈ ਜਾਵੇ।
ਇਲੈਕਸ਼ਨ ਨਾਲ ਦੀ ਨਾਲ ਰੱਦ ਹੋਣ। ਮੈਂ ਗਵਰਨਰ ਸਾਹਿਬ ਨੂੰ ਬੇਨਤੀ ਕਰਦਾ, ਇਲੈਕਸ਼ਨ ਰੱਦ ਹੋਣ।
ਇਹ ਇਲੈਕਸ਼ਨ ਰੱਦ ਹੋ
ਸਾਰੇ ਪਾਰਟੀਆਂ ਤੇ BJP ਦੇ ਜਿੰਨੇ ਵੀ ਕਾਰਿਆਕਰਤਾ ਹੈ, ਉਹਨਾਂ ਦੀ ਫਾਈਲਾਂ ਖੋਈਆਂ ਗਈ ਹੈ।
ਪੰਜਾਬ ਸਰਕਾਰ
100 100, 150 150 ਮੁੰਡਾ ਉਰੇ ਆ ਕੇ ਗੁੰਡਾਗਰਦੀ ਦਾ ਨਾਚ ਕਰ ਰਿਹਾ ਸਰੇਆਮ।
ਮੁੰਡੇ ਚੱਕ ਕੇ ਲੈ ਕੇ ਜਾ ਰਹੇ ਜੀ।
ਬਹੁਤ ਹੀ ਮਾੜਾ ਕੰਮ ਜਿਹੜਾ ਅੱਜ ਪੰਜਾਬ ਸਰਕਾਰ ਭਗਵੰਤ ਮਾਨ ਸਰਕਾਰ ਨੇ ਕੀਤਾ ਹੈ।
ਆ ਕੇ ਦੱਸੋ, ਆ ਲੇਡੀਜ਼ ਤੇ ਹੱਥ ਚੱਕਿਆ ਜਾ ਰਿਹਾ ਜੀ।
ਹਿੰਦੂਆਂ ਤੇ ਅਤਿਆਚਾਰ ਕੀਤਾ ਹੈ। ਮੇਰੇ ਤਿਲਕ ਤੇ ਹੱਥ ਲਾਇਆ ਉਹ ਲੋਕਾਂ ਨੇ। ਇਹਨਾਂ ਨੇ ਹਿੰਦੂਆਂ ਤੇ ਅਤਿਆਚਾਰ ਕੀਤਾ ਹੈ ਸਰਕਾਰ ਨੇ। ਅਸੀਂ ਛੱਡਾਂਗੇ ਨਹੀਂ ਉਹਨਾਂ ਨੂੰ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ! ਜੈ ਕਾਰੰਗੀ, ਜੈ ਸ਼੍ਰੀ ਰਾਮ।
ਹਰ ਹਰ ਜੈ ਸ਼੍ਰੀ।